ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ ਹੌਲੀ ਤੁਰੇ ਆਉਂਦੇ ਇਹਨਾਂ ਨੌਜਵਾਨਾਂ ਦੇ ਕਾਰਨਾਮੇ ਦੇਖ ਇੱਕ ਵਾਰ ਤਾਂ ਪੁਲਿਸ ਦੇ ਵੱਡੇ ਵੱਡੇ ਅਫਸਰਾਂ ਦੇ ਵੀ ਹੋਸ਼ ਫਾਟਾ ਹੋਗੇ ਬੇਸ਼ੱਕ ਇਹ ਨੌਜਵਾਨ ਦੇਖਣ ਨੂੰ ਆਮ ਵਰਗਿਆਂ ਨਜ਼ਰ ਆ ਰਹੇ ਨੇ ਪਰ ਜਨਾਬ ਇੱਕ ਅਜਿਹਾ ਨੈਟਵਰਕ ਚਲਾ ਰਹੇ ਨੇ ਜੋ ਕਿ ਕਦੇ ਵੀ ਕਿਸੇ ਵੇਲੇ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਬੰਦੇ ਦੀ ਜਾਨ ਲੈਣ ਲੱਗਿਆ ਦਰਨੀ ਲਗੋਂਦੇ ਕਿਸਾਨੀ ਅੰਦੋਲਨ ਦੇ ਚਲਦਿਆਂ ਇਹ ਨੌਜਵਾਨ ਐਨੇ ਮਾਰੂ ਹਥਿਆਰ ਲਈ ਫਿਰਦੇ ਸੀ ਕਿ ਜਿਨ੍ਹਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਜਲੰਧਰ ਪੁਲਿਸ ਨੇ ਬਰਾਮਦ ਕੀਤਾ ਅਤੇ ਇਹਨਾਂ ਨੂੰ ਕਾਬੂ ਕਰ ਲਿਆ ਇਸ ਤੋਂ ਇਲਾਵਾ ਅੱਗੇ ਜੋ ਪੁਲਿਸ ਅਧਿਕਾਰੀ ਨੇ ਖੁਲਾਸੇ ਕੀਤੇ ਉਹ ਸੁਣੋ ਇੱਕ 20 ਤਰੀਕ ਨੂੰ ਇੱਕ ਵਿਅਕਤੀ ਕੁਸ਼ਾਲ ਫਰੂਸਪੁਰਧਾਣ ਵਾਲਾ ਫੜਿਆ ਸੀਗਾ ਆ ਇਟ ਹੈਸ ਬੀਨ ਇਨਵੈਸਟੀਗੇਸ਼ਨ ਤੇ ਸੀਪੀ ਇਨਵੈਸਟੀਗੇਸ਼ਨਸ ਆਫ ਦੀ ਟੀਮਸ ਨੇ ਸਪੈਸ਼ਲ ਸੈੱਲ ਤੇ ਸੀਆਈਏ ਨੇ ਤੇ ਇੱਕ ਸਟਾਰ 34 पिस्टल बरामद ਹੋਇਆ ਸੀਗਾ ਉਹਦੀ ਅੱਗੇ ਇੰਟਰੋਗੇਸ਼ਨ ਨੰਬਰ 1 ਨੰਬਰ 2 ਟੈਕਨੀਕਲ ਇਨਪੁਟਸ ਨੰਬਰ 3 ਹਿਊਮਨ ਇੰਟੈਲੀਜੈਂਸ ਇਸ ਦੇ 베ਸ ਤੇ ਇੱਕ ਵੈਲ ਆਇਲਡ ਨੈਟਵਰਕ ਜਿਹੜਾ ਗਨ ਰਨਿੰਗਸ ਸੀਗਾ ਹਿੰਡਰਲੈਂਡ ਚ ਉਹ ਅਨਰਥ ਹੋਇਆ ਉਹ ਬ੍ਰੇਕ ਹੋਇਆ ਇਹ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ ਲਖਵੀਰ ਲੰਡਾ ਜਿਹੜਾ ਯੂਐਸ ਬੈਠਾ ਹੈ ਨਾਲ ਹੀ ਉਹਦੇ ਗਿਲ ਨਾਮਕ ਵਿਅਕਤੀ ਹੈ ਦਾ ਦੋਸਤ ਹੈ ਇਹ ਦੋਨੋਂ ਜਿਹੜੇ ਬੈਠੇ ਹਨ ਉਹ ਰਨ ਕਰ ਰਹੇ ਸੀਗੇ ਹਵਾਲਾ ਰਹੀ ਪੇਮੈਂਟ ਕਰਦੇ ਸੀਗੇ ਇੰਦੋਰ ਬੇਸਡ ਵਿਅਕਤੀ ਨੂੰ ਜਿਹਦਾ ਨਾਮ ਗੁਨਾਲ ਹੈ ਤੇ ਨਏ ਲੜਕੇ 21 22 ਸਾਲ ਦੇ 22 23 ਸਾਲ ਦੇ ਇਹ ਰੋਪਨ ਕਰਦੇ ਸੀਗੇ ਕੋਈ ਪੜੋਸੀ ਹੈ ਜਾਂ ਕੋਈ ਅਨਐਮਪਲੋਇਡ ਹੈ ਇਹ ਵੈਪਨ ਲੈ ਕੇ ਆਉਂਦੇ ਸੀਗੇ ਤੇ ਇੱਥੇ ਅਲੱਗ-ਅਲੱਗ ਜਗ੍ਹਾ ਲੋਕਾਂ ਨੂੰ ਉਹ ਸਪਲਾਈ ਕਰਦੇ ਸੀਗੇ ਤੇ ਜਿਹੜੇ ਦੋ ਬ੍ਰਦਰਸ ਹੈ ਜਿਹੜੇ ਫੜੇ ਗਏ ਹੈ ਦੋਨੋਂ ਕਜ਼ਨਸ ਹੈ 23 ਸਾਲ ਉਹਨਾਂ ਦੀ ਉਮਰ ਹੈ ਇਕ ਦਾ ਨਾ ਗੁਰਲਾਲ ਹੈ ਦੂਜਾ ਦੂਜਾ پرویز ਹੈ ਇਹ ਪੱਟੀ ਦੇ ਰਹਿਣ ਵਾਲੇ ਜੀ ਫਸਟ ਟਾਈਮ ਆਫੈਂਸ ਹੈ ਨਾ ਦਾ ਤੇ ਇਹਨਾਂ ਦਾ ਭਰਾ ਜਿਹੜਾ ਹੈ ਇੱਕ ਹੋਰ ਕਜ਼ਨ ਜਿਹੜਾ ਜੇਲ੍ਹ ਚ ਬੰਦ ਹੈ ਉਹ ਵੀ ਡਾਇਰੈਕਟ ਇਨ ਟੱਚ ਸੀਗਾ ਗੰਡੇ ਤੇ ਗਿਲ ਦੇ ਨਾਲ ਹੁਣ ਇਹਨਾਂ ਦੀ ਵਕ-ਵਕ ਟਾਈਮ ਤੋਂ ਵਕ-ਵਕ ਜਗਾਵਾਂ ਤੋਂ ਰਿਕਵਰੀ ਜਿਹੜੀ ਹੋਈ ਹੈ ਉਹ 17 ਵੈਪਨਸ ਨੇ 12 34 ਦੇ 32 ਬੋਰ ਦੇ ਪਿਸਟਲਸ ਨੇ

ਸਾਰੇ ਵੈਪਨ ਕੰਟਰੀ ਮੇਡ ਹੈ ਸਾਰੇ ਮੈਡਮ ਵੈਪਨ ਕੰਟਰੀ ਮੇਡ ਹੈ ਜਿਹੜਾ ਬੰਦਾ ਜੇਲ੍ਹ ਚ ਬੰਦ ਹੈ ਜਿਹੜਾ ਇਹ ਮੁੰਡਿਆਂ ਦਾ ਕਜ਼ਨ ਹੈ ਉਹਦੇ ਥਰੂ ਹੋ ਰਿਹਾ ਸੀ ਤਿੰਨਾਂ ਦਾ ਜਾਂ ਫਿਰ ਇੱਕ ਦੋ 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 ਜਣੇ ਇੱਕ ਵੀ ਇਹ ਕਾਫੀ ਜੁੜਕਾ ਕਿਵੇਂ ਮਤਲਬ 23 ਸਾਲ ਦੀ ਉਮਰ ਹੈ ਇਹ ਪਪੜੋਸੀ ਆਪਸ ਚ ਜਾਣਦੇ ਕੋਲਸੇ ਅਧਿਕਾਰੀ ਦਾ ਕਹਿਣਾ ਹੈ ਕਿ ਮਲਜ਼ਮਾਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਹੋਰ ਅਪਰਾਧਿਕ ਨੈੱਟਵਰਕ ਬਾਰੇ ਖੁਲਾਸੇ ਹੋ ਸਕਣ ਹਕੀਕੀ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ